ਸਾਥੀਓ, ਇਹ ਜਿਹੜੀ ਵਹਿੜ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਵਹਿੜ ਆ ਪਸ਼ੂ ਪਾਲਕ ਸਾਡੇ ਕੋਲੇ ਖੜਾ ਹੈ। ਇਹ ਬਹੁਤ ਟਾਈਮ ਤੋਂ ਮੰਨ ਲਓ ਹੀਟ 'ਚ ਨਹੀਂ ਆ ਰਹੀ ਸੀ। ਸਾਰੇ ਹੀਟ ਇੰਡਿਊਸਰ ਦੇਣ ਤੋਂ ਬਾਅਦ ਵੀ ਇਹ ਜਾਨਵਰ ਹੀਟ ਦੇ ਵਿੱਚ ਨਹੀਂ ਆਇਆ। ਫਿਰ ਇਹਨਾਂ ਨੇ ਸਾਨੂੰ ਸਾਡੇ ਨਾਲ ਗੱਲਬਾਤ ਕਰੀ ਤਾਂ ਅਸੀਂ ਇਹਨੂੰ ਚੈੱਕ ਕੀਤਾ ਜੀ, ਬੱਚੇਦਾਨੀ ਵਗੈਰਾ ਸਾਰੀ ਸਹੀ ਸੀ। ਫਿਰ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਸਲਾਹ ਦਿੱਤੀ ਕਿ ਅਸੀਂ ਇਹਦੀ ਇਹਨੂੰ ਅਸੀਂ ਸਿੰਕਰੋਨਾਈਜ਼ 'ਚ ਪਾਉਣੇ ਆ। ਉਸ ਤੋਂ ਬਾਅਦ ਅਸੀਂ ਇਸ ਨੂੰ ਜਿਹੜਾ ਸਿੰਕਰੋਨਾਈਜ਼ ਦੇ ਵਿੱਚ ਪਾਇਆ ਤਾਂ ਜਿਹੜਾ ਸਾਡਾ ਪ੍ਰੋਟੋਕੋਲ ਸੀ ਜ਼ੀਰੋ ਸੱਤ ਨੌਂ, ਉਹ ਅਸੀਂ ਰੱਖਿਆ। ਉਸ ਤੋਂ ਬਾਅਦ ਇਹਦੀ ਇੱਕ ਬਹੱਤਰ ਘੰਟਿਆਂ ਤੋਂ, ਇੱਕ ਛਿਆਨਵੇਂ ਘੰਟਿਆਂ ਤੋਂ ਦੋ ਏ ਆਈ ਕੀਤੀ ਸੀ। ਹੁਣ ਇਹ ਤਕਰੀਬਨ ਚਾਰ ਕੁ ਮਹੀਨਿਆਂ ਦੇ ਏਟਾ ਪੇਟਾ ਹੈ, ਮੰਨ ਲਓ ਚਾਰ ਮਹੀਨੇ ਨੂੰ ਹੋ ਗਏ ਆ। ਤਾਂ ਹੁਣ ਅਸੀਂ ਇਹਨੂੰ ਚੈੱਕ ਕਰਕੇ ਤੁਹਾਨੂੰ ਅਗਲੀ ਬ- ਉਸ ਬਾਅਦ ਜਿਹੜੀ ਵੀ ਗੱਲਬਾਤ ਉਹ ਤੁਹਾਨੂੰ ਅੱਗੇ ਦੱਸਾਂਗੇ। ਹੁਣ ਅਸੀਂ ਇਹਨੂੰ ਚੈੱਕ ਕਰਨ ਲੱਗੇ, ਇਹਦੀ ਪੀਡੀ ਟੈਸਟ ਬਿਲਕੁਲ ਠੀਕ ਹੈ। ਇਹ ਜਾਨਵਰ ਚਾਰ ਮਹੀਨਿਆਂ ਦਾ ਗੱਭਣ ਹੈ। ਤਾਂ ਸਾਡਾ ਜਿਹੜਾ ਇਹ ਪ੍ਰੋਟੋਕੋਲ ਸੀ ਬਿਲਕੁਲ ਸਹੀ ਰਿਹਾ। ਤਾਂ ਉਸ ਤੋਂ ਬਾਅਦ ਹੁਣ ਅਸੀਂ ਹੋਰ ਵੀ ਕਈ ਜਾਨਵਰਾਂ ਦੇ ਸਿੰਕਰੋਜ ਪਾਈ ਆ, ਉਹਨੂੰ ਵੀ ਵੀਡੀਓ ਬਣਾ ਕੇ ਤੁਹਾਨੂੰ ਅਸੀਂ ਦਿਖਾਵਾਂਗੇ। ਸਾਡੀ ਅਗਲੀ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਕਰ ਲਓ ਫੋਲੋ, ਲਾਈਕ ਤੇ ਸ਼ੇਅਰ ਕਰ ਦਿਓ।